ਪਿੰਡ ਰਣਸੀਂਹ ਕਲਾਂ ਬਾਰੇ ਤਾਂ ਮੈਂ ਬਹੁਤ ਸਮੇਂ ਦਾ ਜਿਹੜਾ ਸੁਣਿਆ ਸੀ ਵੀ ਇਹ ਪਿੰਡ ਆ ਜਿਹੜਾ ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ। ਮਤਲਬ ਇਹਦੀਆਂ ਆਸ-ਪਾਸ ਗੱਲਾਂ ਹੁੰਦੀਆਂ ਮੈਂ ਸੁਣੀਆਂ ਸੀਗੀਆਂ, ਖਾਸ ਕਰ ਮੇਰੇ ਪਿੰਡ ਬੱਲੋ ਦੇ ਵਿੱਚ, ਕਿ ਰਣਸੀਂਹ ਕਲਾਂ ਪਿੰਡ ਜਿਹੜਾ ਸਾਫ਼ ਸਫਾਈ ਪੱਖੋਂ ਬਹੁਤ ਜ਼ਿਆਦਾ ਵਧੀਆ। ਤਾਂ ਮੇਰੇ ਮਨ ਦੇ ਵਿੱਚ ਅਕਸਰ ਵਿਚਾਰ ਆਉਂਦਾ ਸੀ ਵੀ ਮੈਂ ਪਿੰਡ ਦੇ ਵਿੱਚ ਜਾਵਾਂ, ਇਸ ਪਿੰਡ ਨੂੰ ਦੇਖਾਂ। ਅਤੇ ਇੱਕ ਐਂ ਕਹਿ ਸਕਦੇ ਹਾਂ ਵੀ ਇੱਕ ਮਨ ਦੇ ਵਿੱਚ ਇਹ ਚੀਜ਼ ਹੁੰਦੀ ਆ ਵੀ ਹੈ ਨਾ, ਜਿਸ ਚੀਜ਼ ਬਾਰੇ ਇੰਨੀ ਚਰਚਾ ਹੋ ਰਹੀ ਆ, ਵੀ ਜਾ ਕੇ ਦੇਖੀਏ ਵੀ ਉਸ ਪਿੰਡ ਵਿੱਚ ਕੀ ਇਹੋ ਜਿਹਾ, ਕੀ ਯੂਨੀਕ ਆ, ਕੀ ਵੱਖਰਾ ਕੀਤਾ ਉਹਨਾਂ ਨੇ। ਤਾਂ ਬਾਈ ਮਿੰਟੂ ਜੀ ਬਾਰੇ ਵੀ ਮੈਂ ਜਾਣਦੀ ਸੀ ਉਹਨਾਂ ਨੂੰ। ਮੈਂ ਜਿਹੜਾ ਜੀ ਪੰਜਾਬੀ 'ਤੇ ਉਹਨਾਂ ਦਾ ਸ਼ੋਅ ਆਇਆ ਸੀਗਾ ਜਜ਼ਬਾ ਕੁਝ ਕਰ ਵਿਖਾਉਣ ਦਾ, ਫਸਟ ਟਾਈਮ ਮੈਂ ਬਾਈ ਜੀ ਨੂੰ ਉਸ ਜਿਹੜਾ ਮਤਲਬ ਵੀ ਸ਼ੋਅ ਹੋਇਆ ਸੀ ਉਹਦੇ ਵਿੱਚ ਮੈਂ ਬਾਈ ਜੀ ਨੂੰ ਦੇਖਿਆ, ਬਾਈ ਜੀ ਬਾਰੇ ਸੁਣਿਆ, ਉਹਨਾਂ ਦੀ ਇੰਟਰਵਿਊ ਜਿਹੜੀ ਹੋਈ ਸੀ, ਤਾਂ ਮੈਨੂੰ ਕਾਫੀ ਚੰਗਾ ਲੱਗਿਆ ਵੀ ਉਹਨਾਂ ਨੇ ਇੱਕ ਯੰਗ ਏਜ ਦੇ ਵਿੱਚ ਜਿਹੜੀ ਸਰਪੰਚੀ ਦੀ ਜਿਹੜੀ ਭੂਮਿਕਾ ਸੀ ਉਹਨਾਂ ਨੇ ਬਹੁਤ ਵਧੀਆ ਨਿਭਾਈ ਅਤੇ ਆਪਦੇ ਪਿੰਡ ਦਾ ਜਿਹੜਾ ਬਹੁਤ ਵਧੀਆ ਇੱਕ ਮੁੱਢ ਬੰਨ੍ਹਿਆ ਅਤੇ ਉਹਨਾਂ ਨੇ ਪਿੰਡ ਦੇ ਵਿੱਚ ਕੁਝ ਨਵਾਂ ਆਸ-ਪਾਸ ਪਿੰਡਾਂ ਦੇ ਨਾਲੋਂ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ। ਅਤੇ ਅੱਜ ਜਿਹੜੀ ਸਾਡੀ ਪਿੰਡ ਬੱਲੋ ਦੀ ਪੰਚਾਇਤ ਅਤੇ ਸਾਡੀ ਸੰਸਥਾ ਦੀ ਪੂਰੀ ਟੀਮ ਅਤੇ ਮੈਂਬਰ ਸਾਹਿਬਾਨ ਸਾਰੇ ਜਿਹੜੇ ਅੱਜ ਰਣਸੀਂਹ ਕਲਾਂ ਪਿੰਡ ਜਾ ਰਹੇ ਸੀ, ਤਾਂ ਮੈਨੂੰ ਵੀ ਉਹਨਾਂ ਦੇ ਨਾਲ ਜਾਣ ਦਾ ਮੌਕਾ ਮਿਲਿਆ ਅਤੇ ਮੈਂ ਕੋਸ਼ਿਸ਼ ਕੀਤੀ ਵੀ ਮੈਂ ਪਿੰਡ ਦੇ ਵਿੱਚ ਆਈ ਹਾਂ ਤਾਂ ਮੈਂ ਪਿੰਡ ਨੂੰ ਵਿਜ਼ਿਟ ਕੀਤਾ। ਇਸ ਪਿੰਡ ਨੂੰ ਜਦੋਂ ਮੈਂ ਵਿਜ਼ਿਟ ਕੀਤਾ ਤਾਂ ਵੀਡੀਓ ਦੇ ਜ਼ਰੀਏ ਮੈਂ ਆਪਦੇ ਦਰਸ਼ਕਾਂ ਨੂੰ ਵੀ ਜਿਹੜਾ ਇਹ ਪਿੰਡ ਦਿਖਾ ਸਕਾਂ। ਤਾਂ ਇਹ ਪਿੰਡ ਦੇ ਵਿੱਚ ਜਦੋਂ ਅਸੀਂ ਪਹੁੰਚੇ ਤਾਂ ਸਭ ਤੋਂ ਪਹਿਲਾਂ ਜਦੋਂ ਅਸੀਂ ਪਿੰਡ ਦੇ ਵਿੱਚ ਗਏ ਤਾਂ ਜਦੋਂ ਬਾਈ ਜੀ ਦੇ ਘਰੇ ਪਹੁੰਚੇ, ਬਾਈ ਜੀ ਦੇ ਘਰੇ ਪਹੁੰਚਣ, ਬਾਈ ਜੀ ਨੇ ਸਾਡਾ ਜਿਹੜਾ ਬਹੁਤ ਵਧੀਆ ਸਵਾਗਤ ਕੀਤਾ ਅਤੇ ਬਾਈ ਜੀ ਬੜੇ ਖੁਸ਼ ਹੋਏ ਵੀ ਪਿੰਡ ਬੱਲੋ ਦੀ ਪੰਚਾਇਤ ਜਿਹੜੀ ਸਾਡੇ ਪਿੰਡ ਨੂੰ ਵਿਜ਼ਿਟ ਕਰਨ ਆਈ ਆ। ਤਾਂ ਜਦੋਂ ਅਸੀਂ ਮਤਲਬ ਐਂਟਰ ਹੁੰਦੇ ਸੀ ਉਹਨਾਂ ਦੇ ਘਰ ਦੇ ਵਿੱਚ, ਘਰ ਉਹਨਾਂ ਦਾ ਬਹੁਤ ਸੋਹਣਾ ਬਣਿਆ ਹੋਇਆ ਗਾ ਅਤੇ ਪੂਰਾ ਜਿਹੜਾ ਪੱਕਾ ਆਲੀਸ਼ਾਨ ਘਰ ਬਣਿਆ ਹੋਇਆ ਉਹਨਾਂ ਦਾ। ਘਰ ਜਾਂਦਿਆਂ ਹੀ ਸਾਨੂੰ ਜਦੋਂ ਅਸੀਂ ਐਂਟਰੀ ਕੀਤੀ ਤਾਂ ਉਹਨਾਂ ਦੇ ਇੱਕ ਕਮਰਾ ਬਣਿਆ ਹੋਇਆ ਸੀਗਾ ਅਤੇ ਜਿਹਨੂੰ ਤੁਸੀਂ ਆਪਾਂ ਵੀ ਉਹਨਾਂ ਦਾ ਮੇਨ ਕਮਰਾ ਕਹਿ ਸਕਦੇ ਹਾਂ, ਜਿੱਥੇ ਉਹ ਬੈਠਦੇ ਉੱਠਦੇ ਨੇ, ਆਪਦੇ ਜਿਹੜੇ ਪਿੰਡ ਦੇ ਸੰਬੰਧੀ ਮਸਲੇ ਜਿਹੜੇ ਉੱਥੇ ਹੱਲ ਕਰਦੇ ਨੇ ਜਾਂ ਕੰਮ ਕਰਦੇ ਨੇ। ਤਾਂ ਕਮਰੇ ਦੇ ਵਿੱਚ ਜਦੋਂ ਮੈਂ ਗਈ, ਜਦੋਂ ਮੈਂ ਐਂਟਰੀ ਕੀਤੀ, ਮੰਨ ਲਾ ਮੈਂ ਕਮਰੇ ਦੇ ਵਿੱਚ ਆਸ-ਪਾਸ ਦੇਖ ਕੇ ਹੈਰਾਨ ਹੋ ਗਈ। ਬੰਦੇ ਦੀ ਕਾਬਲੀਅਤ ਕਹਿੰਦੇ ਵੀ ਮਤਲਬ ਉੱਥੋਂ ਪਤਾ ਲੱਗ ਰਹੀ ਸੀ ਵੀ ਕੋਈ ਵੀ ਉਹਨਾਂ ਦੀ ਦੀਵਾਰ ਕੰਧ ਵੀ ਕਮਰੇ ਦੇ ਵਿੱਚ ਕੋਈ ਵੀ ਦੀਵਾਰ ਇਹੋ ਜਿਹੀ ਨਹੀਂ ਸੀ ਜਿੱਥੇ ਕੋਈ ਟਰੋਫੀ, ਕੋਈ ਤਗਮਾ, ਕੋਈ ਸਰਟੀਫਿਕੇਟ ਨਾ ਹੋਵੇ। ਪੂਰਾ ਕਮਰਾ ਜਿਹੜਾ ਬਾਈ ਜੀ ਦਾ ਪੂਰਾ ਜਿਹੜਾ ਭਰਿਆ ਹੋਇਆ ਸੀ ਟਰੋਫੀਆਂ ਨਾਲ ਅਤੇ ਸਨਮਾਨ ਚਿੰਨ੍ਹਾਂ ਨਾਲ। ਅਤੇ ਮੰਨ ਲਾ ਵੀ ਅਸੀਂ ਉੱਥੋਂ ਬਾਈ ਜੀ ਦੀ ਜਿਹੜੀ ਹੈ ਨਾ ਕਾਬਲੀਅਤ ਦਾ, ਉਹਨਾਂ ਦੀ ਸਫਲਤਾ ਦਾ ਅੰਦਾਜ਼ਾ ਲਾ ਸਕਦੇ ਹਾਂ ਕਿ ਬਾਈ ਨੇ ਬਹੁਤ ਸਟਰਗਲ ਕੀਤਾ ਅਤੇ ਆਪਦੇ ਪਿੰਡ ਨੂੰ ਜਿਹੜਾ ਇੱਕ ਪੰਜਾਬ ਦੇ ਵਿੱਚ ਉਹਨਾਂ ਨੇ ਇੱਕ ਪਹਿਚਾਣ ਦਿੱਤੀ। ਅਤੇ ਇਸ ਟਾਈਮ ਵੀ ਬਾਈ ਜੀ ਮੌਜੂਦਾ ਟਾਈਮ 'ਤੇ ਜਿਹੜੇ ਰਣਸੀਂਹ ਕਲਾਂ ਪਿੰਡ ਦੇ ਸਰਪੰਚ ਨੇ ਅਤੇ ਕੁਝ ਜਿਹੜੇ ਕਾਰਜ ਉਹਨਾਂ ਦੇ ਰਹਿੰਦੇ ਨੇ, ਉਹਨਾਂ ਦਾ ਵੀ ਸੁਪਨਾ ਵੀ ਉਹ ਕਾਰਜ ਅਸੀਂ ਪੂਰੇ ਕਰੀਏ।
ਤੇ ਸਾਡਾ ਵੀ ਬਾਈ ਜੀ ਨੂੰ ਮਿਲਣ ਦਾ ਇੱਕੋ ਇੱਕ ਮਕਸਦ ਸੀਗਾ ਵੀ ਜੋ ਚੀਜ਼ਾਂ ਬਾਈ ਜੀ ਨੇ ਪਿੰਡ ਵਿੱਚ ਆਪਦੇ ਲਾਗੂ ਕੀਤੀਆਂ, ਅਸੀਂ ਵੀ ਆਪਣੇ ਪਿੰਡ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਕਰ ਸਕੀਏ। ਤਾਂ ਬਾਈ ਜੀ ਜਾਂਦਿਆਂ ਸਾਰ ਹੀ ਸਾਨੂੰ ਬਾਈ ਜੀ ਨੇ ਉੱਥੇ ਉਹਨਾਂ ਦਾ ਇੱਕ ਰੂਮ ਬਣਿਆ ਹੋਇਆ ਸੀ, ਸੋਫੇ ਲੱਗੇ ਹੋਏ ਸੀ, ਸਾਰੀ ਟੀਮ ਅਸੀਂ ਬੈਠੇ। ਬਾਈ ਜੀ ਨੇ ਸਾਨੂੰ ਚਾਹ ਪਾਣੀ ਪੁੱਛਿਆ, ਤਾਂ ਸਾਡੀ ਵਧੀਆ ਸੇਵਾ ਕੀਤੀ ਬਾਈ ਜੀ ਨੇ। ਤੇ ਚਾਹ ਪਾਣੀ ਪੀ ਕੇ ਗੱਲਾਂ ਬਾਤਾਂ ਕਰਨ ਤੋਂ ਬਾਅਦ ਤਾਂ ਬਾਈ ਜੀ ਨੂੰ ਮਿਲ ਕੇ ਸਾਨੂੰ ਬੜੀ ਖੁਸ਼ੀ ਹੋਈ। ਤਾਂ ਅਸੀਂ ਬਾਈ ਜੀ ਨੂੰ ਦੱਸਿਆ ਵੀ ਅਸੀਂ ਤੁਹਾਡੇ ਜਿਹੜਾ ਪਿੰਡ ਦਾ ਦੌਰਾ ਕਰਨ ਆਏ ਆ। ਤਾਂ ਬਾਈ ਜੀ ਨੇ ਸਾਨੂੰ ਜ਼ਿਆਦਾ ਮਤਲਬ ਟਾਈਮ ਨਾ ਲੈਂਦਿਆਂ ਹੋਇਆਂ ਸਾਨੂੰ ਕਿਹਾ, ਜੀ ਤੁਸੀਂ ਸਾਡਾ ਪਿੰਡ ਦੇਖਣ ਆਏ ਹੋ ਤਾਂ ਤੁਹਾਨੂੰ ਜ਼ਰੂਰ ਦਿਖਾਉਂਦੇ ਆ। ਤਾਂ ਬਾਈ ਜੀ ਸਾਨੂੰ ਜਿਹੜਾ ਪਿੰਡ ਦਿਖਾਉਣ ਲੈ ਕੇ ਗਏ ਤੇ ਬਾਈ ਜੀ ਦੇ ਗੇਟ ਦੇ ਮੂਹਰੇ ਇੱਕ ਬਹੁਤ ਬੜੀ ਜਿਹੜੀ ਸੋਹਣੀ ਜਗ੍ਹਾ ਬਣੀ ਹੋਈ ਆ। ਉੱਥੇ ਨਾ ਇੱਕ ਥੜਾ ਬਣਿਆ ਹੋਇਆ, ਥੜੇ ਦੇ ਉੱਤੇ ਲਿਖਿਆ ਹੋਇਆ ਹੈਗਾ, ਸਾਡਾ ਪਿੰਡ ਸਾਡੇ ਖੇਤ। ਤੇ ਉਹਦੇ ਉੱਪਰ ਇੱਕ ਦੋ ਜਿਹੜੇ ਬਲਦ ਆ, ਇੱਕ ਕਿਸਾਨ ਖੜ੍ਹਾ ਗਾ, ਕੋਲੇ ਉਹਨਾਂ ਦੇ ਇੱਕ ਲੇਡੀ ਜਿਹੜਾ ਸਿਰ 'ਤੇ ਜਿਹੜਾ ਛਾਬਾ ਲਈ ਖੜ੍ਹੀ ਆ, ਜਿਹਦੇ ਵਿੱਚ ਰੋਟੀ ਜਾਂ ਵੀ ਉਹ ਲੈ ਕੇ ਇੱਕ ਮਤਲਬ ਕਹਿ ਸਕਦੇ ਹਾਂ ਵੀ ਕਿਸਾਨ ਦੀ ਇੱਕ ਤਸਵੀਰ ਨੂੰ ਦਿਖਾਇਆ, ਕਿਸਾਨ ਦੀ ਇੱਕ ਜ਼ਿੰਦਗੀ ਨੂੰ, ਕਿ ਜਿਹੜੀ ਅਸਲ 'ਚ ਇਨਸਾਨ ਦੀ ਜ਼ਿੰਦਗੀ ਆ ਉਹ ਸਾਡੀ ਮਿੱਟੀ ਨਾਲ ਜੁੜੀ ਹੋਈ ਆ, ਸਾਡੀ ਕਿਸਾਨੀ ਨਾਲ ਜੁੜੀ ਹੋਈ ਆ। ਤਾਂ ਵੀ ਜਿਹੜਾ ਪਿੰਡ 'ਚ ਐਂਟਰ ਹੁੰਦੇ ਆ, ਉਹ ਵੀ ਬਾਈ ਜੀ ਦੇ ਗੇਟ ਦੇ ਅੱਗੇ ਬੜੀ ਸੋਹਣੀ ਜਗ੍ਹਾ ਬਣੀ ਹੋਈ ਸੀ। ਤੇ ਦੇਖਣ 'ਚ ਤਾਂ ਭਾਵੇਂ ਮੂਰਤੀਆਂ ਸੀ, ਪਰ ਉਹ ਬੜਾ ਕੁਝ ਜਿਹੜਾ ਸਿਖਾ ਰਹੀਆਂ ਸੀ। ਉਹ ਮੂਰਤੀਆਂ ਬੜਾ ਕੁਝ ਜਿਹੜਾ ਸਾਡੇ ਦਿਲ ਨੂੰ ਇੱਕ ਹਲੂਣ ਰਹੀਆਂ ਸੀ, ਸਾਨੂੰ ਉਹ ਸਮੇਂ ਦੇ ਵਿੱਚ ਲਿਜਾ ਰਹੀਆਂ ਸੀ ਜਿਹੜਾ ਸਮਾਂ ਅੱਜ ਤੋਂ ਕਈ ਸਾਲ ਪਹਿਲਾਂ ਵੀ ਅਲੋਪ ਹੋ ਚੁੱਕਿਆ। ਹੁਣ ਬਹੁਤ ਜ਼ਿਆਦਾ ਜਿਹੜੀ ਨਵੀਂ ਟੈਕਨੋਲੋਜੀ ਆ ਗਈ, ਉਹ ਗੱਲਾਂ ਚੇਂਜ ਹੋ ਗਈਆਂ, ਹੁਣ ਉਹ ਸਮਾਂ ਨਹੀਂ ਰਿਹਾ, ਪਰ ਉਹ ਇੱਕ ਵੱਖਰੀ ਖਿੱਚ ਦੇ ਰਿਹਾ ਸੀ ਪਿੰਡ ਨੂੰ। ਉੱਥੋਂ ਜਾਂਦੇ ਜਾਂਦੇ ਫਿਰ ਸਾਨੂੰ ਬਾਈ ਜੀ ਕਹਿੰਦੇ ਵੀ ਇੱਥੇ ਪਾਰਕ ਬਣੀ ਹੋਈ ਆ, ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਉਹ ਪਾਰਕ 'ਚ ਲੈ ਕੇ ਜਾਂਦੇ ਹਾਂ। ਪਾਰਕ ਜਾਂਦੇ ਹੋਏ ਸਾਨੂੰ ਪਾਰਕ ਦੇ ਵਿੱਚ ਬਾਹਰ ਇੱਕ ਨਾ ਬਜ਼ੁਰਗ ਬੇਬੇ ਬਾਪੂ ਬੈਠੇ ਨੇ। ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ ਵੀ ਸਭ ਤੋਂ ਪਹਿਲਾਂ ਜਿਸ ਵੀ ਪਿੰਡ ਦੇ ਵਿੱਚ ਵੀ ਬਜ਼ੁਰਗਾਂ ਦਾ ਸਤਿਕਾਰ ਸਭ ਤੋਂ ਵੱਡੀ ਚੀਜ਼ ਆ, ਹੈ ਨਾ। ਤੇ ਬਾਈ ਜੀ ਨੇ ਪਾਰਕ ਦੇ ਅੱਗੇ ਇੱਕ ਆਪਣੀ ਬੇਬੇ ਦੀ ਤਸਵੀਰ ਬਣੀ ਹੋਈ ਹੈ, ਇੱਕ ਬਾਪੂ ਦੀ, ਦੋਨੋਂ ਇੱਕ ਸਾਈਡ ਬੇਬੇ ਬੈਠੇ, ਇੱਕ ਸਾਈਡ ਜਿਹੜੇ ਬਾਪੂ ਜੀ ਬੈਠੇ ਆ। ਤੇ ਉਹਦੇ ਸੈਂਟਰ 'ਚ ਲਿਖਿਆ ਹੋਇਆ ਪਾਰਕ ਦਾ ਨਾਂ ਤੇ ਘੋਨੀ ਪਾਰਕ ਰਣਸੀਂਹ ਕਲਾਂ। ਤੇ ਉਹ ਬੜੀ ਸੋਹਣੀ ਲੱਗ ਰਹੀ ਹੈ ਦੇਖਣ ਨੂੰ ਪਾਰਕ। ਤੇ ਜਦੋਂ ਅਸੀਂ ਪਾਰਕ ਦੇ ਵਿੱਚ ਐਂਟਰ ਹੁੰਦੇ ਹਾਂ, ਆਸੇ-ਪਾਸੇ ਮਤਲਬ ਐਂ ਕਹਿ ਦਿਓ ਵੀ ਹਰਿਆਲੀ। ਪਾਰਕ ਵਿੱਚ ਜਾਂਦਿਆਂ ਹੀ ਸਾਨੂੰ ਆਸੇ-ਪਾਸੇ ਜਿਹੜੀਆਂ ਮਤਲਬ ਬੂਟੇ ਹੈ ਨਾ, ਹਰੇ ਹਰੇ, ਤੇ ਬੂਟਿਆਂ ਨੂੰ ਜਿਹੜਾ ਪਾਣੀ ਲੱਗ ਰਿਹਾ ਸੀਗਾ, ਮਤਲਬ ਇੱਕ ਹਰਿਆਲੀ ਇੱਕ ਮਨ ਨੂੰ ਵੱਖਰਾ ਹੀ ਸਕੂਨ ਦੇ ਰਹੀ ਸੀ, ਹੈ ਨਾ, ਵੀ ਇੰਨਾ ਜ਼ਿਆਦਾ ਮਨ ਨੂੰ ਜਿਹੜਾ ਸ਼ਾਂਤੀ ਮਹਿਸੂਸ ਹੋ ਰਹੀ ਸੀਗੀ। ਤਾਂ ਸਾਨੂੰ ਜਾਂਦਿਆਂ ਹੀ ਜਿਹੜਾ ਉੱਥੇ ਇੱਕ ਬਾਹਰਲੀ ਸਾਈਡ ਲਾਇਬ੍ਰੇਰੀ ਦੇ ਜਿੰਮ ਬਣੀ ਹੋਈ ਆ, ਵੀ ਉੱਥੇ ਕਹਿੰਦੇ ਵੀਰ ਜੀ ਕਹਿੰਦੇ ਵੀ ਸ਼ਾਮ ਨੂੰ ਜਿਹੜੇ ਇੱਥੇ ਬੱਚੇ ਆਉਂਦੇ ਆ ਵੀ ਜਿੰਮ ਵਗੈਰਾ ਲਾਉਂਦੇ ਆ। ਮਤਲਬ ਵੀ ਕੋਈ ਵੀ ਉੱਥੋਂ ਲਾਇਬ੍ਰੇਰੀ ਦਾ ਕੋਈ ਵੀ ਜਿਹੜਾ ਉੱਥੇ ਜਗ੍ਹਾ ਬਣੀ ਹੋਈ ਸੀ, ਕੋਈ ਵੀ ਪਾਰਟ ਵੀ ਬਿਨਾਂ ਵਰਤੋਂ ਤੋਂ ਛੱਡਿਆ ਨਹੀਂ ਸੀ ਹੋਇਆ, ਵੀ ਜਿੰਨੀ ਵੀ ਜਗ੍ਹਾ ਸੀ ਸਾਰੀ ਵਰਤੋਂ ਦੇ ਵਿੱਚ ਲਈ ਹੋਈ ਸੀ। ਉੱਥੇ ਜਿਹੜੀਆਂ ਜਿੰਮ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀ। ਤੇ ਬਾਕੀ ਕਹਿੰਦੇ ਸਿਹਤ ਹੈ ਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਪਿੰਡ ਦੇ ਨੌਜਵਾਨਾਂ ਲਈ ਜਿਹੜੀਆਂ ਉਹ ਜਿੰਮ ਬਣਾਈ ਗਈ ਸੀ। ਫਿਰ ਬਾਈ ਜੀ ਸਾਨੂੰ ਲਾਇਬ੍ਰੇਰੀ 'ਚ ਲੈ ਕੇ ਗਏ। ਲਾਇਬ੍ਰੇਰੀ ਦਾ ਨਾਂ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਅਸੀਂ ਸ਼ੇਰੇ ਪੰਜਾਬ ਦੇ ਨਾਮ ਯਾਦ ਕਰਦੇ ਹਾਂ, ਤਾਂ ਲਾਇਬ੍ਰੇਰੀ ਦਾ ਨਾਂ ਵੀ ਉਹਨਾਂ ਨੇ ਬੜਾ ਸੋਹਣਾ ਰੱਖਿਆ। ਬਾਕੀ ਜਿਹੜਾ ਲਾਇਬ੍ਰੇਰੀ ਦੀ ਇਮਾਰਤ ਜਿਹੜੀ ਬਣੀ ਹੋਈ ਸੀ, ਨਕਸ਼ਾ ਉਹਦਾ ਬਾਕਮਾਲ ਸੀ। ਜਿਸ ਵੀ ਬੰਦੇ ਨੇ ਨਕਸ਼ਾ ਬਣਾਇਆ, ਬਹੁਤ ਹੀ ਜਿਹੜੀ ਮਤਲਬ ਕਹਿ ਸਕਦੇ ਹਾਂ ਬਹੁਤ ਸ਼ਲਾਘਾਯੋਗ ਕੰਮ ਆ ਉਹਨਾਂ ਦਾ। ਅਤੇ ਲਾਇਬ੍ਰੇਰੀ 'ਚ ਗਏ ਤਾਂ ਬਾਈ ਜੀ ਜਦੋਂ ਸਾਨੂੰ ਲਾਇਬ੍ਰੇਰੀ ਲੈ ਕੇ ਗਏ ਵੀ ਵਿੱਚੋਂ ਲਾਇਬ੍ਰੇਰੀ ਦਾ ਦ੍ਰਿਸ਼ ਬਹੁਤ ਸੋਹਣਾ ਸੀਗਾ ਅਤੇ ਵੀ ਆਸ ਪਾਸ ਚਾਰ ਚੁਫੇਰੇ ਜਿਹੜੀਆਂ ਕਿਤਾਬਾਂ ਹੀ ਪਈਆਂ ਸੀਗੀਆਂ। ਤਾਂ ਅਸੀਂ ਜਦੋਂ ਲਾਇਬ੍ਰੇਰੀ 'ਚ ਵਿਜਿਟ ਕੀਤਾ, ਆਸ ਪਾਸ ਦੇਖਿਆ, ਬੁੱਕਸ ਦੇਖੀਆਂ ਹੈ ਨਾ, ਕਿਹੜੇ ਕਿਹੜੇ ਰਾਈਟਰਸ ਦੀਆਂ ਬੁੱਕਸ ਸੀਗੀਆਂ। ਤਾਂ ਬਾਈ ਜੀ ਤੋਂ ਇਹ ਪਤਾ ਲੱਗਿਆ ਵੀ ਜਿਹੜੀਆਂ ਵੀ ਉਹਨਾਂ ਦੇ ਮਨ 'ਚ ਇਹ ਸੁਪਨਾ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਵੇ, ਕਿਉਂਕਿ ਲਾਇਬ੍ਰੇਰੀ ਕਿਸੇ ਵੀ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਣੀ ਹੈ ਜਿਹੜੀ, ਉਹ ਬਹੁਤ ਇੱਕ ਕਹਿੰਦੇ ਨਾ ਗਿਆਨ ਦੀ ਸੀਮਾ ਨੂੰ ਵਧਾਉਣ ਲਈ ਇੱਕ ਬੜਾ ਵੱਡਾ ਕਦਮ ਹੈ। ਤਾਂ ਜਿਹੜੀ ਪਿੰਡ ਦੇ ਵਿੱਚ ਲਾਇਬ੍ਰੇਰੀ ਹੋਣੀ ਇੱਕ ਬਹੁਤ ਵੱਡੀ ਗੱਲ ਹੈ। ਤਾਂ ਬਾਈ ਜੀ ਦੇ ਪਿੰਡ ਦੀ ਜਿਹੜੀ ਲਾਇਬ੍ਰੇਰੀ ਬਹੁਤ ਹੀ ਸੋਹਣੀ ਅਤੇ ਸੁੰਦਰ ਬਣੀ ਹੋਈ ਸੀਗੀ ਅਤੇ ਆਸ ਪਾਸ ਜਿਹੜੀ ਸਾਫ਼ ਸਫਾਈ ਬਹੁਤ ਸੀਗੀ। ਅਤੇ ਉਸ ਤੋਂ ਬਾਅਦ ਬਾਈ ਜੀ ਸਾਨੂੰ ਲਾਇਬ੍ਰੇਰੀ 'ਚੋਂ ਮਤਲਬ ਸਾਰਾ ਕੁਝ ਦੱਸ ਰਹੇ ਸੀ ਸਾਨੂੰ ਵੀ ਕਿਵੇਂ ਬਣੀ, ਕਦੋਂ ਬਣੀ, ਹੈ ਨਾ, ਕਿੰਨੀਆਂ ਇੱਥੇ ਬੁੱਕਸ ਆ, ਸਾਰੀ ਸਾਨੂੰ ਜਾਣਕਾਰੀ ਦਿੱਤੀ। ਅਤੇ ਉਸ ਤੋਂ ਬਾਅਦ ਸਾਡੇ ਨਾਲ ਪਿੰਡ ਵੱਲੋਂ ਦੇ ਵਿੱਚ ਸਾਡੇ ਰਸ਼ਪ੍ਰੀਤ ਸਰ ਆ ਜੋ ਨਵੇਂ ਨਵੇਂ ਲੇਖਕ ਬਣੇ ਨੇ, ਉਹ ਆਪਣੀ ਬੁੱਕ ਲੈ ਕੇ ਗਏ ਸੀ ਨਾਲ, ਕੋਈ ਸੋਹਣੇ ਤੋਂ ਵੀ ਸੋਹਣਾ ਹੁੰਦਾ। ਤਾਂ ਉਹ ਬੁੱਕ ਉਹਨਾਂ ਨੇ ਲਾਇਬ੍ਰੇਰੀ ਦੇ ਵਿੱਚ ਡੋਨੇਸ਼ਨ ਦੇ ਤੌਰ 'ਤੇ ਦਿੱਤੀ। ਤਾਂ ਜਿਹੜੀ ਬੁੱਕ ਅਸੀਂ ਉਹ ਲਾਇਬ੍ਰੇਰੀ ਦੇ ਵਿੱਚ ਦਾਨ ਕੀਤੀ। ਤਾਂ ਇਹ ਬੁੱਕ ਸੀਗੀ ਜਿਹੜੀ ਕੋਈ ਸੋਹਣੇ ਤੋਂ ਵੀ ਸੋਹਣਾ ਹੁੰਦਾ, ਬਹੁਤ ਸੋਹਣੀ ਜਿਹੜੀ ਬੁੱਕ ਲਿਖੀ ਹੋਈ ਆ। ਤਾਂ ਉਸ ਤੋਂ ਬਾਅਦ ਸਾਨੂੰ ਬਾਈ ਜੀ ਪਾਰਕ ਦੇ ਜਿਹੜੀ ਲਾਇਬ੍ਰੇਰੀ ਦੇ ਸਾਈਡ ਜਿਹੜੀ ਬੈਕ ਸਾਈਡ ਸਾਨੂੰ ਲੈ ਕੇ ਗਏ। ਜਾਂਦਿਆਂ ਹੀ ਸਾਨੂੰ ਜਿਹੜਾ ਮਤਲਬ ਵੀ ਜਦੋਂ ਅਸੀਂ ਜਾਂਦੇ ਹਾਂ, ਪਾਰਕ 'ਚ ਐਂਟਰ ਹੁੰਦੇ ਹਾਂ, ਹਰਿਆਲੀ ਤਾਂ ਸਾਨੂੰ ਚਾਰ ਚੁਫੇਰੇ ਦੇਖਣ ਨੂੰ ਮਿਲ ਰਹੀ ਸੀ, ਪਰ ਸਭ ਤੋਂ ਵੱਡਾ ਨਾ ਉੱਥੇ ਇੱਕ ਤਲਾਅ ਇੱਕ ਤਰ੍ਹਾਂ ਐਂ ਲੱਗ ਰਿਹਾ ਸੀ ਕੋਈ ਵੱਡਾ ਦਰਿਆ ਹੀ ਆ, ਅਤੇ ਵਿਚਾਲੇ ਉਹਦੇ ਇੱਕ ਥੜਾ ਜਿਹਾ ਬਣਿਆ ਹੋਇਆ ਉੱਚਾ, ਮਿੱਟੀ ਸੁੱਟ ਕੇ ਉੱਤੇ ਸੀਮੈਂਟ ਨਾਲ ਭਰ ਕੇ ਉਹਦੇ 'ਤੇ ਇੱਕ ਡਾਇਨਾਸੌਰ ਦੀ ਮੂਰਤੀ ਬਣਾਈ ਹੋਈ ਸੀਗੀ। ਅਤੇ ਉਹਦੇ ਵਿੱਚ ਸਾਨੂੰ ਬਾਈ ਜੀ ਨੇ ਦੱਸਿਆ ਕਿ ਜਿਹੜਾ ਮੀਂਹ ਦਾ ਪਾਣੀ ਇਕੱਠਾ ਕਰਕੇ, ਹੈ ਨਾ, ਇਕੱਠਾ ਕੀਤਾ ਜਾਂਦਾ ਅਤੇ ਉਹਨੂੰ ਇਕੱਠਾ ਕਰਨ ਤੋਂ ਬਾਅਦ ਉਹਨੂੰ ਸ਼ੁੱਧ ਕਰਕੇ ਜਿਹੜਾ ਖੇਤਾਂ ਨੂੰ ਜਿਹੜਾ ਪਾਣੀ ਸਪਲਾਈ ਕੀਤਾ ਜਾਂਦਾ। ਤਾਂ ਉਹ ਸਾਰਾ ਸਾਨੂੰ ਬਾਈ ਜੀ ਨੇ ਦੱਸਿਆ, ਹੈ ਨਾ, ਵੀ ਇਹ ਕਿਵੇਂ ਅਸੀਂ ਇਹ ਪ੍ਰੋਜੈਕਟ ਸਾਡੇ ਮਾਇੰਡ 'ਚ ਆਇਆ, ਕਿਵੇਂ ਅਸੀਂ ਇਹਨੂੰ ਲਾਗੂ ਕੀਤਾ, ਕਿੰਨੀ ਕੁ ਸਾਡੀ ਲਾਗਤ ਆਈ। ਤਾਂ ਉਸ ਤੋਂ ਬਾਅਦ ਫਿਰ ਅਸੀਂ ਸਾਰਾ ਵੀ ਜਿਹੜਾ ਪਾਰਕ ਵਿਜਿਟ ਕਰਨ ਤੋਂ ਬਾਅਦ ਅਸੀਂ ਫਿਰ ਸਾਨੂੰ ਬਾਈ ਜੀ ਅੱਗੇ ਲੈ ਕੇ ਗਏ। ਅੱਗੇ ਜਿਹੜੇ ਤਿੰਨ ਖੂਹ ਬਣੇ ਹੋਏ ਸੀਗੇ, ਤਿੰਨ ਖੂਹਾਂ ਦੇ ਵਿੱਚ ਪਹਿਲੇ ਖੂਹ ਦੇ ਵਿੱਚ ਵੀ ਜਿਹੜਾ ਵੀ ਤਿੰਨੇ ਖੂਹ ਸੀਗੇ ਜਿਹੜੇ, ਇਹਨਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਆਉਂਦਾ ਸੀ ਪਿੰਡ ਦੇ ਵਿੱਚੋਂ। ਤਾਂ ਜਿਹੜਾ ਬਾਈ ਜੀ ਨੇ ਸਭ ਤੋਂ ਵਧੀਆ ਅਤੇ ਕੰਮ ਕੀਤਾ ਸੀ, ਉਹ ਸੀਗਾ ਪਿੰਡ ਨੂੰ ਨਾਲੀ ਮੁਕਤ ਕਰਕੇ। ਜਿਹੜਾ ਪਿੰਡ ਨੂੰ ਨਾਲੀ ਮੁਕਤ ਕਰਕੇ ਉਹਨਾਂ ਨੇ ਪਿੰਡ ਦੇ ਜਿਹੜਾ ਵੀ ਸੀਵਰੇਜ ਵਾਲਾ ਕੰਮ ਜਿਹੜਾ ਉਹਨਾਂ ਨੇ 5 ਕਰੋੜ ਦੀ ਲਾਗਤ ਦੱਸਿਆ, ਕਹਿੰਦੇ ਵੀ ਉਹਨਾਂ ਨੇ ਬੜੇ ਸੰਘਰਸ਼ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਜਾਗਰੂਕ ਕਰਕੇ ਜਿਹੜਾ ਇਸ ਚੀਜ਼ ਲਈ ਰੈਡੀ ਕੀਤਾ ਅਤੇ ਪੈਸਿਆਂ ਦੀ ਵੀ ਜਿਹੜੀ ਉਹਨਾਂ ਨੇ ਇਕੱਠੇ ਕਰਨ ਤੋਂ ਬਾਅਦ ਵੀ ਜਿਹੜਾ ਪਿੰਡ ਦੇ ਵਿੱਚ ਸੀਵਰੇਜ ਪਾਇਆ ਹੈ ਨਾ। ਸੀਵਰੇਜ ਪਾਉਣ ਤੋਂ ਬਾਅਦ ਇਹਨਾਂ ਤਿੰਨਾਂ ਖੂਹਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ ਸੀਗਾ, ਤਾਂ ਪਾਣੀ ਜਿਹੜਾ ਗੰਦਾ ਪਾਣੀ ਇਹਨਾਂ ਪਾਈਪਾਂ ਰਾਹੀਂ ਪਿੰਡ ਵਾਲਾ ਇਹਦੇ ਵਿੱਚ ਇਕੱਠਾ ਹੁੰਦਾ ਸੀ ਤਿੰਨਾਂ ਖੂਹਾਂ ਦੇ ਵਿੱਚ। ਉਸ ਤੋਂ ਬਾਅਦ ਅੱਗੇ ਇਹਨਾਂ ਦੇ ਤਿੰਨ ਜਿਹੜੇ ਵੱਡੇ ਵੱਡੇ ਚੌੜੇ ਟੈਂਕ ਜਿਹੇ ਬਣੇ ਹੋਏ ਸੀ ਅਤੇ ਬਾਈ ਜੀ ਨੇ ਦੱਸਿਆ ਕਿ ਪਹਿਲੇ ਖੂਹ ਦੇ ਵਿੱਚ ਆ ਕੀ ਆ ਵੀ ਇਹਦੇ ਵਿੱਚ ਬੈਕਟੀਰੀਆ ਹੈਗਾ, ਠੀਕ ਹੈ, ਉਹਦੇ ਨਾਲ ਪਾਣੀ ਸਾਫ਼ ਹੁੰਦਾ। ਉਸ ਤੋਂ ਬਾਅਦ ਅਗਲੇ ਖੂਹ ਦੇ ਵਿੱਚ ਮੱਛੀਆਂ ਛੱਡੀਆਂ ਹੋਈਆਂ, ਤਾਂ ਮੱਛੀਆਂ ਵੀ ਜਿਹੜਾ ਪਾਣੀ ਨੂੰ ਸਾਫ਼ ਕਰਨ ਦਾ ਬਹੁਤ ਵੱਡਾ ਕੰਮ ਕਰਦੀਆਂ ਨੇ। ਉਸ ਤੋਂ ਬਾਅਦ ਤੀਜੇ ਦੇ ਵਿੱਚ ਸਾਨੂੰ ਬਾਈ ਜੀ ਨੇ ਦੱਸਿਆ ਕਿ ਇਹਦੇ ਵਿੱਚ ਜਿਹੜੇ ਕੱਛੂ ਛੱਡੇ ਹੋਏ ਨੇ, ਕੱਛੂ ਆ ਕਹਿੰਦੇ ਜਿਹੜੇ ਸਭ ਤੋਂ ਜ਼ਿਆਦਾ ਪਾਣੀ ਨੂੰ ਸਾਫ਼ ਕਰਦੇ ਨੇ। ਅਤੇ ਬਾਈ ਜੀ ਨੇ ਸਾਨੂੰ ਗੱਲਬਾਤ ਕੀਤੀ ਸਾਡੇ ਨਾਲ ਅਤੇ ਕੱਛੂ ਕੁੰਮੇ ਬਾਰੇ ਅਤੇ ਉਹ ਸਾਨੂੰ ਦੱਸਿਆ। ਤਾਂ ਇਹ ਜਿਹੜਾ ਬਾਈ ਜੀ ਦਾ ਸਭ ਤੋਂ ਵਧੀਆ ਕੰਮ ਸੀਗਾ, ਸਾਨੂੰ ਬਹੁਤ ਚੰਗਾ ਲੱਗਿਆ ਹੈ ਨਾ। ਪਾਣੀ ਦਾ ਪ੍ਰਬੰਧ ਸਭ ਤੋਂ ਵੱਡੀ ਚੀਜ਼ ਆ। ਬਾਕੀ ਕਹਿੰਦੇ ਜਦੋਂ ਆਸ-ਪਾਸ ਨਾਲੀਆਂ ਦੇ ਵਿੱਚ ਪਾਣੀ ਖੜ੍ਹਦਾ, ਮੱਛਰ ਮੱਖੀਆਂ ਹੁੰਦੀਆਂ, ਬਿਮਾਰੀਆਂ ਲੱਗਦੀਆਂ ਅਤੇ ਬਾਕੀ ਪਿੰਡ ਸੋਹਣਾ ਵੀ ਲੱਗਦਾ ਹੈ ਨਾ ਜਦੋਂ ਪਿੰਡ ਨਾਲੀ ਮੁਕਤ ਹੋਵੇ। ਤਾਂ ਸਾਨੂੰ ਉੱਥੇ ਇੱਕ ਵੀ ਨਾਲੀ ਦੇਖਣ ਨੂੰ ਨਹੀਂ ਮਿਲੀ, ਬਹੁਤ ਸੋਹਣਾ ਪਿੰਡ ਸੀਗਾ। ਉਸ ਤੋਂ ਬਾਅਦ ਸਾਰਾ ਅਸੀਂ ਦੇਖਣ ਤੋਂ ਬਾਅਦ ਮਤਲਬ ਸਾਡਾ ਮਨ ਨਹੀਂ ਸੀ ਕਰ ਰਿਹਾ ਵੀ ਅਸੀਂ ਉੱਥੋਂ ਵਾਪਸ ਆਈਏ। ਸਾਨੂੰ ਬਾਈ ਜੀ ਕਹਿੰਦੇ ਸਾਡੇ ਪਾਰਕ ਦੇ ਨਾਲ ਹੀ ਇੱਕ ਜਗ੍ਹਾ ਬਣੀ ਹੋਈ ਆ, ਕੂੜਾ ਘਰ ਬਣਿਆ ਹੋਇਆ। ਕੂੜੇ ਘਰ ਦੇ ਵਿੱਚ ਉਹਨਾਂ ਨੇ ਜਿਹੜੇ ਮੰਨ ਲਾ ਤਿੰਨ ਚਾਰ ਪਾਰਟ ਜਿਹੇ ਬਣਾਏ ਹੋਏ ਆ ਅਤੇ ਉਹਨਾਂ ਦੇ ਵਿੱਚ ਜਿਹੜਾ ਪਿੰਡ ਦੀਆਂ ਔਰਤਾਂ ਕੂੜਾ ਮਤਲਬ ਵੀ ਲਿਆ ਕੇ ਉੱਥੇ ਸਿੱਟਦੀਆਂ ਸੀ। ਅਤੇ ਬਾਈ ਜੀ ਹੋਰਾਂ ਦੀ ਜਿਹੜੀ ਟੀਮ ਸੀਗੀ, ਜਿਹੜਾ ਉਹਨਾਂ ਦੇ ਬੰਦੇ ਰੱਖੇ ਹੋਏ ਸੀ, ਉਹਦੇ ਵਿੱਚੋਂ ਜਿਹੜਾ ਕੂੜਾ ਵੀ ਕੱਚ ਅਲੱਗ ਕਰਦੇ ਸੀ, ਕੋਈ ਪਲਾਸਟਿਕ ਅਲੱਗ ਹੁੰਦੀ ਸੀ, ਕੋਈ ਹੋਰ ਅਦਰ ਜਿਹੜਾ ਕੂੜਾ ਹੁੰਦਾ ਸੀ ਉਹਨੂੰ ਅਲੱਗ ਕਰ ਦਿੰਦੇ ਸੀ। ਅਤੇ ਜਿਹੜਾ ਕੋਈ ਸਾਫ਼ ਸੁਥਰਾ ਗੋਹਾ ਹੁੰਦਾ ਸੀ ਅਤੇ ਉਹਨੂੰ ਬੁੜੀਆਂ ਜਿਹੜੀਆਂ ਪਿੰਡ ਦੀਆਂ ਔਰਤਾਂ ਸੀਗੀਆਂ, ਉਹ ਪਾਥੀਆਂ ਪੱਥ ਕੇ ਜਿਹੜਾ ਅੱਗੇ ਵੇਚ ਦਿੰਦੀਆਂ ਸੀ। ਅਤੇ ਬਚੀ ਹੋਈ ਜਿਹੜੀ ਕੋਈ ਮਤਲਬ ਵੀ ਗੋਬਰ ਸੀਗਾ, ਉਹਦੀ ਖਾਦ ਤਿਆਰ ਕਰਕੇ ਵੀ ਜਿਹੜੀ ਅੱਗੇ ਖੇਤਾਂ ਦੇ ਵਿੱਚ ਸਪਲਾਈ ਕੀਤੀ। ਅਤੇ ਬਾਈ ਜੀ ਵਰਗਿਆਂ ਨੇ ਜਿਹੜੀ ਉੱਥੇ ਥੋੜ੍ਹੀ ਬਹੁਤੀ ਜਿਹੜੀ ਸਬਜ਼ੀ ਵਗੈਰਾ, ਬੂਟੇ ਵਗੈਰਾ ਵੀ ਲਾਏ ਹੋਏ ਸੀ। ਅਤੇ ਕਿਹਾ ਵੀ ਬਾਈ ਜੀ ਨੇ ਵੀ ਔਰਗੈਨਿਕ ਤਰੀਕੇ ਨਾਲ ਅਸੀਂ ਖਾਦ ਤਿਆਰ ਕਰਕੇ ਵੀ ਜਿਹੜੀ ਇੱਥੇ ਫਸਲਾਂ ਦੇ ਵਿੱਚ ਜਿਹੜਾ ਇਹਦਾ ਮਤਲਬ ਯੂਜ਼ ਕਰਦੇ ਆ ਇਹਨੂੰ। ਅਤੇ ਵੀ ਜਿਹੜਾ ਕੂੜਾ ਘਰ ਵੀ ਇਹਨਾਂ ਦਾ ਬਹੁਤ ਵਧੀਆ ਬਣਿਆ ਹੋਇਆ ਸੀਗਾ। ਵੀ ਜਿਹੜਾ ਕੂੜੇ ਦਾ ਪ੍ਰਬੰਧ ਵੀ ਜਿਵੇਂ ਆਮ ਪਿੰਡਾਂ ਦੇ ਵਿੱਚ ਆਪਣੇ ਰੂੜੀਆਂ ਲੱਗੀਆਂ ਹੁੰਦੀਆਂ ਹੈ ਨਾ, ਵੀ ਉਹਦੇ ਨਾਲ ਥੋੜ੍ਹਾ ਜਿਹਾ ਪਿੰਡ ਦੀ ਦਿੱਖ ਜਿਹੀ ਵੀ ਨਹੀਂ ਵਧੀਆ ਲੱਗਦੀ ਅਤੇ ਬਾਕੀ ਕੂੜੇ ਦੀ ਜਿਹੜੀ ਵਰਤੋਂ ਸਹੀ ਹੋ ਰਹੀ ਸੀਗੀ। ਤਾਂ ਇਹ ਦਿਖਾਉਣ ਤੋਂ ਬਾਅਦ ਸਾਨੂੰ ਬਾਈ ਜੀ ਫਿਰ ਘਰੇ ਲੈ ਆਏ। ਘਰੇ ਆ ਕੇ ਅਸੀਂ ਫਿਰ ਜਿਹੜਾ ਪਾਣੀ ਪੀਤਾ ਅਤੇ ਥੋੜ੍ਹਾ ਜਿਹਾ ਰੈਸਟ ਕੀਤਾ ਅਤੇ ਫਿਰ ਅਸੀਂ ਬਾਈ ਜੀ ਨੂੰ ਕਿਹਾ ਵੀ ਜਿਹੜੇ ਬਾਕੀ ਪਿੰਡ 'ਚ ਹੋਰ ਜਿਹੜੀਆਂ ਇੱਕ ਦੋ ਚੀਜ਼ਾਂ ਬਣੀਆਂ ਹੋਈਆਂ, ਸਾਨੂੰ ਉਹ ਵੀ ਦਿਖਾਉਣ। ਅਤੇ ਉਸ ਤੋਂ ਬਾਅਦ ਜਦੋਂ ਅਸੀਂ ਗਏ, ਸਾਨੂੰ ਅੱਗੇ ਜਿਹੜੇ ਲੜਾਈ ਦੇ ਵਿੱਚ ਸ਼ਹੀਦ ਹੋਏ ਕੋਈ ਇਹਨਾਂ ਧੰਨਾ ਸਿੰਘ ਅਤੇ ਖੇਮਾ ਸਿੰਘ ਦੇ ਨਾਮ 'ਤੇ ਕੋਈ ਇਹਨਾਂ ਦੀ ਝੀਲ ਬਣੀ ਹੋਈ ਸੀ, ਸਾਨੂੰ ਉੱਥੇ ਲੈ ਕੇ ਗਏ ਬਾਈ ਜੀ। ਅਸੀਂ ਉਹ ਝੀਲ ਦੇਖੀ। ਬਸ ਝੀਲ ਦੇ ਵਿੱਚ ਹਾਲੇ ਵੀ ਪਾਣੀ ਵਗੈਰਾ ਤੋਂ ਕੁਛ ਨਹੀਂ ਸੀ ਛੱਡਿਆ ਹੋਇਆ, ਪਰ ਉਹ ਬਣੀ ਜਿਹੜੀ ਦੇਖਣ ਨੂੰ ਬੜੀ ਸੋਹਣੀ ਲੱਗ ਰਹੀ ਸੀ। ਚਾਰ ਚੁਫੇਰੋਂ ਜਿਹੜੀ ਪੱਕੀ ਕਰੀ ਹੋਈ ਸੀ ਅਤੇ ਵਿੱਚ ਉਹਦੇ ਜਿਹੜੇ ਪੰਜਾਬੀ ਲੁੱਕ ਵਾਲੇ ਜਿਹੜੇ ਗਿੱਧੇ ਭੰਗੜੇ ਦੇ ਵਿੱਚ ਜਿਹੜੀਆਂ ਮੂਰਤੀਆਂ ਬਣੀਆਂ ਹੋਈਆਂ ਸੀਗੀਆਂ। ਤਾਂ ਉਹ ਜਦੋਂ ਪਿੰਡ 'ਚੋਂ ਜਦੋਂ ਅਸੀਂ ਐਂਟਰ ਕੀਤਾ, ਉਦੋਂ ਵੀ ਇੱਕ ਬੜੀ ਸੁੰਦਰ ਦਿੱਖ ਦੇ ਰਹੀਆਂ ਸੀ ਪਿੰਡ ਨੂੰ। ਇਹਨੇ ਸੋਨੇ 'ਤੇ ਸੁਹਾਗੇ ਵਾਲਾ ਕੰਮ ਹੋ ਰਿਹਾ ਸੀਗਾ ਅਤੇ ਉਹ ਮਤਲਬ ਵੀ ਦੇਖਣ ਨੂੰ ਬੜੀ ਸੋਹਣੀ ਲੱਗੀ ਸਾਨੂੰ ਝੀਲ। ਅਤੇ ਬਾਕੀ ਕੁਛ ਕੁ ਪਾਰਟ ਰਹਿ ਗਏ ਸਾਡੇ ਪਿੰਡ ਦੇ ਵਿੱਚ ਜਿਹੜੇ ਦੇਖਣ ਵਾਲੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਦੇ ਜ਼ਰੀਏ ਤੁਹਾਨੂੰ ਦਿਖਾ ਸਕੀਏ। ਬਾਕੀ ਸਾਨੂੰ ਪਿੰਡ ਬਹੁਤ ਵਧੀਆ ਲੱਗਿਆ। ਬਾਈ ਜੀ ਹੋਰਾਂ ਦਾ ਸੁਭਾਅ ਵੀ ਬਹੁਤ ਵਧੀਆ ਸੀ। ਬਹੁਤ ਸਾਡੀ ਆਓ ਭਗਤ ਕੀਤੀ ਉਹਨਾਂ ਨੇ, ਸਾਡੇ ਨਾਲ ਗਏ ਪਿੰਡ 'ਚ, ਸਾਨੂੰ ਇਕੱਲੀ ਇਕੱਲੀ ਚੀਜ਼ ਬਾਰੇ ਦੱਸਿਆ ਹੈ ਨਾ। ਸਾਨੂੰ ਬੜਾ ਕੁਝ ਦੇਖਣ ਨੂੰ, ਸਿੱਖਣ ਨੂੰ ਮਿਲਿਆ ਉਹਨਾਂ ਤੋਂ। ਅਤੇ ਉਹਨਾਂ ਦੇ ਤਜਰਬੇ ਦੇ ਵੀ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਕਿਵੇਂ ਉਹਨਾਂ ਦਾ ਤਜਰਬਾ ਰਿਹਾ, ਪਿੰਡ ਦੇ ਲੋਕਾਂ ਨੂੰ ਸਮਝਾਉਣਾ, ਉਹਨਾਂ ਦੀ ਸੋਚ ਨੂੰ ਕੰਸਿਸਟ ਕਰਨਾ ਕਿੰਨਾ ਔਖਾ ਸੀ ਉਹਨਾਂ ਲਈ ਅਤੇ ਪੈਸੇ ਦਾ ਅਰੇਂਜਮੈਂਟ ਕਰਨਾ ਕਿੰਨਾ ਮੁਸ਼ਕਿਲ ਰਿਹਾ ਉਹਨਾਂ ਲਈ। ਸਾਰੀਆਂ ਗੱਲਾਂ ਬਾਤਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਅਤੇ ਸਾਡੀ ਜਿਹੜੀ ਪੂਰੀ ਟੀਮ ਨੇ ਮਤਲਬ ਉੱਥੋਂ ਉਹਨਾਂ ਤੋਂ ਵਿਦਾ ਲਈ ਅਤੇ ਧੰਨਵਾਦ ਕੀਤਾ ਜੀ ਉਹਨਾਂ ਦਾ ਅਸੀਂ, ਅਤੇ ਬਹੁਤ ਵਧੀਆ ਲੱਗਿਆ ਜੀ ਸਾਨੂੰ। ਅਤੇ ਤੁਸੀਂ ਵੀ ਜਿਹੜਾ ਇਸ ਪਿੰਡ ਨੂੰ ਜ਼ਰੂਰ ਵਿਜ਼ਿਟ ਕਰਨਾ ਕਦੇ ਮੌਕਾ ਮਿਲਿਆ, ਕਿਉਂਕਿ ਜਦੋਂ ਇਹੋ ਜਿਹੇ ਪਿੰਡ ਅਸੀਂ ਦੇਖਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਵੀ ਜਿਹੜੇ ਸੁਪਨੇ ਆਉਂਦੇ ਨੇ ਵੀ ਅਸੀਂ ਵੀ ਆਪਦੇ ਪਿੰਡ ਨੂੰ ਇੰਨਾ ਵਧੀਆ ਬਣਾਈਏ, ਸਾਫ਼ ਸਫਾਈ ਰੱਖੀਏ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਕੰਮ ਕੋਈ ਹੋਰ ਆ ਕੇ ਕਰੂ ਜਾਂ ਕੋਈ ਸਰਕਾਰ ਕਰੂ ਜਾਂ ਕੋਈ ਅਸੀਂ ਬੰਦਾ ਰੱਖਾਂਗੇ, ਹੈ ਨਾ, ਵੀ ਸਾਡੀ ਨਿੱਜੀ ਜ਼ਿੰਮੇਵਾਰੀ ਬਣਦੀ ਆ ਅਤੇ ਸਾਡੇ ਜਿਹੜੇ ਨੈਤਿਕ ਨਿਯਮ ਆ ਸਾਨੂੰ ਉਹ ਜਿਹੜੇ ਅਪਣਾਉਣੇ ਚਾਹੀਦੇ ਆ। ਤਾਂ ਜੇ ਕਦੇ ਮੌਕਾ ਮਿਲਿਆ ਤਾਂ ਇਸ ਪਿੰਡ ਨੂੰ ਜ਼ਰੂਰ ਦੇਖ ਕੇ ਜਾਇਓ। ਅਤੇ ਸਾਨੂੰ ਬੜਾ ਵਧੀਆ ਲੱਗਿਆ, ਮਨ ਨੂੰ ਬੜੀ ਖੁਸ਼ੀ ਹੋਈ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅਸੀਂ ਤੁਹਾਡੇ ਪਿੰਡ ਦੀ ਵੀਡੀਓ ਬਣਾ ਕੇ ਸਾਡੇ ਚੈਨਲ 'ਤੇ ਅਪਲੋਡ ਕਰੀਏ, ਤਾਂ ਜਿਹੜਾ ਕਮੈਂਟ ਦੇ ਵਿੱਚ ਤੁਸੀਂ ਆਪਣੇ ਪਿੰਡ ਦਾ ਨਾਮ ਲਿਖਣਾ, ਡਿਸਟ੍ਰਿਕਟ ਲਿਖਣਾ। ਤਾਂ ਮਿਲਾਂਗੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੇ ਨਾਲ ਐਂਡ ਤੱਕ ਬਣੇ ਰਹੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਕਿਵੇਂ ਦੀ ਲੱਗੀ ਵੀਡੀਓ।